ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਅੱਜ ਤੁਹਾਨੂੰ ਟਰੈਕਟਰ ਦਿਖਾਉਣਾ ਜੀ ਇੱਕ ਨਵਾਂ ਪੰਜ ਸੌ ਪਝੱਤਰ, ਠੀਕ ਹੈ ਜੀ। ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਜਮਾਂ ਹੀ ਸ਼ੀਸ਼ੇ ਵਰਗਾ ਟਰੈਕਟਰ ਪਿਆ, ਆਲ ਓਰੀਜਨਲ। ਤੇ ਆਪਾਂ ਤੁਹਾਨੂੰ ਟਰੈਕਟਰ ਬਾਰੇ ਜਾਣਕਾਰੀ ਦਵਾਂਗੇ ਸਾਰੀ ਇਹਦੇ ਬਾਰੇ, ਕੋਈ ਵੀਰ ਭਰਾ ਚਾਹਵਾਨ ਹੋਇਆ ਦੇਖ ਲਿਓ, ਠੀਕ ਹੈ ਜੀ। ਮਾਡਲ ਸਾਰਾ ਕੁਝ ਦੱਸਾਂਗੇ ਟਰੈਕਟਰ ਬਾਰੇ। ਸਭ ਤੋਂ ਪਹਿਲਾਂ ਦੱਸਦੇ ਹਾਂ ਮਾਡਲ। ਮਾਡਲ ਹੈਗਾ ਜੀ ਦੋ ਹਜ਼ਾਰ ਸੋਲਾਂ, ਠੀਕ ਹੈ ਜੀ। ਤੇ ਟਾਇਰ ਚਾਰੇ ਨਾਲ ਦੇ ਆ ਟਰੈਕਟਰ ਦੇ, ਠੀਕ ਹੈ ਜੀ। ਮਾਰ ਕੇ ਮੂਰ ਕੇ ਤੁਹਾਨੂੰ ਚੈੱਕ ਕਰਾਉਂਦੇ ਆ, ਦੇਖੋ ਸੋਲਾਂ ਦੇ ਮਾਰ ਕੇ ਟਾਇਰਾਂ ਦੇ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਸੱਠ ਪੈਂਹਠ ਪੈਸੇ ਟਾਇਰ ਖੜ੍ਹੇ ਨੇ ਬਾਈ, ਠੀਕ ਹੈ ਜੀ। ਤੇ ਬਾਕੀ ਟਰੈਕਟਰ ਜ਼ਿਮੀਂਦਾਰ ਕੋਲ ਚੱਲਿਆ ਹੋਇਆ ਜੀ ਖੇਤੀਬਾੜੀ ਤੇ, ਕੰਡੀਸ਼ਨ ਤੋਂ ਹੀ ਪਤਾ ਲੱਗ ਜਾਂਦਾ ਬਾਈ ਦੇਖ ਕੇ, ਠੀਕ ਹੈ ਜੀ। ਪਿੱਛੋਂ ਵੀ ਚੈੱਕ ਕਰ ਲਓ, ਯੂ ਪੈਪ ਲੱਗਿਆ ਹੋਇਆ ਬਾਈ ਟਰੈਕਟਰ ਨੂੰ। ਲਓ ਜੀ, ਮਰਾੜ ਮਰੂੜ ਐਨ ਵਧੀਆ ਪਏ ਆ ਟਰੈਕਟਰ ਦੇ, ਓਕੇ, ਠੀਕ ਹੈ ਜੀ। ਹੁੱਕ ਦੇਖ ਲਓ, ਲਿੰਕਾਂ ਲੁੰਕਾਂ ਐਨ ਸਾਰਾ ਕੁਛ, ਯਾਨੀ ਕਿ ਰੰਗ ਪੂਰਾ ਖੜਾ ਬਾਈ ਟਰੈਕਟਰ ਤੇ। ਕਈ ਵੀਰਾਂ ਦੇ ਬਾਈ ਬਹੁਤ ਟਾਈਮ ਦੇ ਫੋਨ ਆ ਵੀ ਪੰਜ ਸੌ ਪਝੱਤਰ ਟਰੈਕਟਰ ਦੀ ਵੀਡੀਓ ਪਾਓ ਕੋਈ, ਤੇ ਮੈਂ ਕਿਹਾ ਚੱਲ ਬਾਈ ਟਰੈਕਟਰ ਦਿਖਾ ਦਿੰਦੇ ਆਪਾਂ ਤੁਹਾਨੂੰ, ਠੀਕ ਹੈ ਜੀ। ਬਾਕੀ ਇੰਜਣ ਗੇਅਰ ਦਾ ਫੁੱਲ ਓਕੇ ਆ ਬਾਈ ਟਰੈਕਟਰ ਦਾ, ਸਾਰਾ ਕੁਝ ਸੀਲਡ ਹੈ, ਖੁੱਲਿਆ ਖਾਲਿਆ ਵਾ ਇੰਜਣ ਦਾ। ਦੇਖ ਲਓ ਪੰਪ ਦੇ ਨਟ ਨੂੰ ਕਿਸੇ ਨੂੰ ਚਾਬੀ ਤੱਕ ਵੀ ਨਹੀਂ ਲੱਗੀ ਹੋਈ, ਠੀਕ ਹੈ ਜੀ। ਸਾਰਾ ਕੁਝ ਓਕੇ ਨਾਲ ਦਾ ਹੀ ਹੈ ਜੀ। ਬਾਕੀ ਜਿਵੇਂ ਕਿ ਆਪਾਂ ਹਰੇਕ ਵੀਡੀਓ 'ਚ ਦੱਸਦੇ ਹੁੰਦੇ ਆ ਵੀ ਆਪਾਂ ਵੀਡੀਓ ਦੇ ਮਾਧਿਅਮ ਰਾਹੀਂ ਦੱਸ ਦਿੰਦੇ ਆ, ਬਾਕੀ ਜਿਹੜੇ ਵੀਰ ਨੇ ਲੈਣਾ ਏ ਦੇਖਣਾ ਏ ਉਹ ਆਪਣੀ ਤਸੱਲੀ ਆ ਕੇ ਆਪ ਕਰਨ ਬਾਈ, ਠੀਕ ਹੈ ਜੀ। ਆਪਾਂ ਸਿਰਫ ਤੁਹਾਨੂੰ ਵੀਡੀਓ ਦੇ ਮਾਧਿਅਮ ਰਾਹੀਂ ਦਿਖਾ ਸਕਦੇ ਹਾਂ। ਪੰਪ ਦੇ ਨਟਾਂ ਨੂੰ ਸਾਰੇ ਨਾਲ ਦੇ ਨੇ ਜੀ, ਕਿਸੇ ਪਾਸੇ ਨੂੰ ਚਾਬੀ ਨਹੀਂ ਲੱਗੀ ਹੋਈ ਟਰੈਕਟਰ ਨੂੰ, ਠੀਕ ਹੈ ਜੀ। ਤੇ ਕਲੱਚ ਪਲੇਟ ਸ਼ਾਇਦ ਬਾਈ ਜ਼ਰੂਰ ਖੁੱਲੀ ਮੈਨੂੰ ਲੱਗਦਾ ਪਈ ਹੋਈ ਹੈ ਸ਼ਾਇਦ, ਤੇ ਬਾਕੀ ਤਾਂ ਸਾਰਾ ਕੁਛ ਲਗਭਗ। ਟਰੈਕਟਰ ਸਟਾਰਟ ਕਰਕੇ ਦਿਖਾਉਂਦੇ ਬਾਈ, ਸਟਾਰਟਿੰਗ ਕਰਿਓ ਚੈੱਕ। ਲੋ ਜੀ, ਆਵਾਜ਼ ਸੁਣੋ ਬਾਈ ਟਰੈਕਟਰ ਦੀ ਕਿਆ ਘੈਂਟ ਆ, ਜਮਾਂ ਹੀ ਸਾਇਲੈਂਟ ਪਿਆ ਐਨ। ਲਓ ਜੀ, ਇੰਜਣ ਦਾ ਬਾਈ ਜਮਾਂ ਹੀ ਸਿੱਕੇ ਬੰਦ ਆ, ਦਾਣੇ ਗਿਣਦਾ ਪੂਰਾ ਐਨ, ਠੀਕ ਹੈ ਜੀ। ਤੇ ਨੰਬਰ ਵੀ ਮੇਰੇ ਹਿਸਾਬ ਨਾਲ ਮੋਹਾਲੀ ਦੇ ਨੰਬਰ ਆ ਸਾਡੇ ਲੋਕਲ, ਪੀ ਬੀ ਪੈਂਹਠ ਮੋਹਾਲੀ, ਠੀਕ ਹੈ ਜੀ। ਤੇ ਬਾਕੀ ਬਾਈ ਟਰੈਕਟਰ ਦੱਸ ਦਈਏ, ਟਰੈਕਟਰ ਆਪਣੇ ਕੋਲ ਨਹੀਂ, ਆਪਣੇ ਮਿੱਤਰ ਨੇ ਨਾਲ, ਉਹਨਾਂ ਦਾ ਟਰੈਕਟਰ ਹੈ ਜੀ ਇਹ, ਠੀਕ ਹੈ ਜੀ। ਤੇ ਜੇ ਕੋਈ ਵੀਰ ਚਾਹਵਾਨ ਹੋਇਆ ਤਾਂ ਰੋਪੜ ਖੜਾ ਟਰੈਕਟਰ, ਥੱਲੇ ਨੰਬਰ ਦੇਵਾਂਗੇ, ਉਹ 'ਤੇ ਗੱਲਬਾਤ ਕਰ ਲਿਓ, ਠੀਕ ਹੈ ਜੀ ਸਾਰੀ। ਅਤੇ ਜੇ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਟਰੈਕਟਰ ਬਾਰੇ ਤਾਂ ਫੋਨ 'ਤੇ ਪੁੱਛ ਲਿਓ। ਰੇਟ ਦੀ ਗੱਲ ਕਰੀਏ ਤਾਂ ਬਾਈ ਚਾਰ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਹੈ ਟਰੈਕਟਰ ਦੀ। ਬਾਕੀ ਦਾ ਰੇਟ ਮਾੜਾ ਮੋਟਾ ਮੌਕੇ 'ਤੇ ਕਰ ਲਾਂਗੇ ਵੱਧ ਘੱਟ, ਠੀਕ ਹੈ ਜੀ। ਅਤੇ ਬਾਕੀ ਟਰੈਕਟਰ ਦੀ ਫੁੱਲ ਤਸੱਲੀ ਆ ਬਾਈ। ਜੇ ਕਿਸੇ ਵੀਰ ਨੇ, ਕਈ ਵੀਰ ਨੇ ਹੁੰਦਾ ਵੀ ਵਿੱਚ ਕੋਈ ਟਰੈਕਟਰ ਲੈਣਾ ਪੁਰਾਣਾ, ਤਾਂ ਉਹ ਵੀ ਵਿੱਚ ਵਾਧਾ ਘਾਟਾ ਕਰਾ ਦਾਂਗੇ ਜੀ, ਠੀਕ ਹੈ। ਪੁਰਾਣਾ ਟਰੈਕਟਰ ਹੁੰਦਾ ਕਈ ਵੀਰਾਂ ਕੋਲ ਵੀ ਪੁਰਾਣਾ ਟਰੈਕਟਰ ਬਾਈ ਦੇਣਾ ਅਸੀਂ, ਉਹ ਵੀ ਵਿੱਚ ਤੁਹਾਡਾ ਨਾਲ ਰੱਖ ਦਾਂਗੇ ਟਰੈਕਟਰ, ਠੀਕ ਹੈ ਜੀ। ਬਾਕੀ ਦਾ ਜਿੱਦਾਂ ਰੇਟ ਹੈ ਉਹ ਆਪਾਂ ਤੁਹਾਨੂੰ ਡਿਮਾਂਡ ਦੱਸਤੀ ਵੀ ਹੈ, ਠੀਕ ਹੈ। ਕਈ ਬਾਈ ਕਹਿੰਦੇ ਵੀ ਰੇਟ ਨਹੀਂ ਦੱਸਦੇ ਬਾਈ, ਹੁਣ ਅਸੀਂ ਰੇਟ ਦੱਸਦੇ ਹਾਂ ਹਰੇਕ ਵੀਡੀਓ 'ਚ। ਅਤੇ ਬਾਕੀ ਜਿੰਨਾ ਵੀ ਪੰਜ ਦਸ ਹਜ਼ਾਰ ਦਾ ਰੇਟ ਆ ਵੱਧ ਘੱਟ ਮੌਕੇ 'ਤੇ ਹੋ ਜਾਊਗਾ। ਆ ਕੇ ਪਹਿਲਾਂ ਟਰੈਕਟਰ ਦੇਖ ਲਿਓ, ਤਸੱਲੀ ਕਰ ਲਿਓ ਚਲਾ ਕੇ, ਠੀਕ ਹੈ ਜੀ। ਬਾਅਦ ਵਿੱਚ ਸੌਦਾ ਕਰਿਓ ਜੀ। ਕਈ ਵੀਰ ਫੋਨ 'ਤੇ ਰੇਟ ਪੁੱਛਦੇ ਨੇ ਬਾਈ ਲਾਸਟ ਰੇਟ, ਉਹ ਆਪਾਂ ਬਾਈ ਫੋਨ 'ਤੇ ਜਿੰਨਾ ਮਰਜ਼ੀ ਘੱਟ ਕਹਿ ਲਈਏ, ਫੋਨ 'ਤੇ ਕਦੇ ਸੌਦਾ ਨਹੀਂ ਹੁੰਦਾ। ਚੀਜ਼ ਦਾ ਹਮੇਸ਼ਾ ਦੇਖ ਕੇ ਪਤਾ ਲੱਗਦਾ, ਠੀਕ ਹੈ ਜੀ। ਅਸੀਂ ਤਾਂ ਹਰੇਕ ਨੂੰ ਕਹਿੰਦੇ ਟਰੈਕਟਰ ਤੁਸੀਂ ਕਿਤੋਂ ਵੀ ਲੈਣਾ ਹੈ, ਕੋਲੋਂ ਦੇਖ ਕੇ ਜਾ ਕੇ ਅੱਖਾਂ ਨਾਲ ਚਲਾ ਕੇ ਫੇਰ ਚੀਜ਼ ਦਾ ਸੌਦਾ ਕਰੋ ਬਾਈ, ਠੀਕ ਹੈ ਜੀ। ਫੋਟੋ 'ਚ ਵੀਡੀਓ ਮਾ ਚੀਜ਼ ਦੇਖਣੇ ਦਾ, ਅੱਖਾਂ ਦੇਖਣੇ ਦਾ ਬਹੁਤ ਫਰਕ ਪੈਂਦਾ ਜੀ। ਅਤੇ ਬਾਕੀ ਟਰੈਕਟਰ ਹੋਰ ਵੀ ਖੜ੍ਹੇ ਨੇ ਪੁਰਾਣੇ ਆਪਣੇ ਕੋਲ, ਤੁਹਾਨੂੰ ਪਤਾ ਹੀ ਹੈ ਜੀ, ਹਰੇਕ ਤਰ੍ਹਾਂ ਦਾ ਟਰੈਕਟਰ ਹੁੰਦਾ ਜੀ। ਨਵੇਂ ਟਰੈਕਟਰ ਵੀ ਆਪਣੇ ਕੋਲ ਹੁੰਦੇ ਨੇ ਇੰਡੋ ਫਾਰਮ ਦੇ ਜੀ। ਅਤੇ ਕਿਸੇ ਨੇ ਨਵਾਂ ਲੈਣਾ ਤਾਂ ਉਹ ਵੀ ਜ਼ਰੂਰ ਕੰਟੈਕਟ ਕਰਿਓ ਜੀ। ਬਾਕੀ ਆਪਣੇ ਕੋਲ ਇੱਕ ਅੱਧੇ ਟਰੈਕਟਰ ਹੋਰ ਆ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਬਾਈ ਇੱਕ ਟਰੈਕਟਰ ਸਾਡੇ ਸੋਨਾਲੀਕਾ ਏਜੰਸੀ ਵਾਲੇ ਨੇ ਕੱਟਿਆ ਜੀ, ਸਵਰਾਜ ਪੈਂਤੀ ਸੱਤ ਸੌ ਪੈਂਤੀ, ਠੀਕ ਹੈ ਜੀ। ਟਰੈਕਟਰ ਬਾਈ ਚੱਲਿਆ ਲੱਗਦਾ ਕਿਰਾਏ ਕਰੂਏ 'ਤੇ ਟਰੈਕਟਰ ਜਾਇਜ਼ ਰੇਟ 'ਚ ਮਿਲ ਜਾਣਾ ਕਿਸੇ ਨੇ ਲੈਣਾ, ਠੀਕ ਹੈ ਜੀ। ਰੰਗ ਰੁੰਗ ਹੋਇਆ ਵਾ ਬਾਈ ਟਰੈਕਟਰ ਨੂੰ, ਲਿਬੜਿਆ ਤਿਬੜਿਆ ਵਾ ਪਿਆ ਨਾ। ਸਵਰਾਜ ਇਹ ਬਾਈ ਬਾਹਰ ਪੰਪ ਵਾਲਾ, ਠੀਕ ਹੈ ਜੀ। ਜੇ ਕੋਈ ਮੇਰਾ ਵੀਰ ਚਾਹਵਾਨ ਸੱਜਣ ਹੋਇਆ, ਕਿਸੇ ਨੇ ਘੱਟ ਪੈਸੇ ਲਾਉਣੇ ਆ ਸਵਰਾਜ 'ਤੇ, ਲੈ ਲਿਓ। ਨੰਬਰ ਉਹ ਸਾਹਮਣੇ ਇਹਨਾਂ ਦਾ ਦਿਖ ਰਿਹਾ ਸਕਰੀਨ 'ਤੇ, ਅਠਾਨਵੇਂ ਇੱਕ ਸੌ ਅਠਵੰਜਾ ਤਰਤਾਲੀ ਛੇ ਸੌ ਅਠਾਈ, ਇਹ ਨੰਬਰ 'ਤੇ ਗੱਲਬਾਤ ਕਰ ਲਿਓ ਬਾਈ, ਕੋਈ ਮੇਰਾ ਵੀਰ ਹੋਇਆ ਚਾਹਵਾਨ ਲੈਣ ਦਾ। ਅਤੇ ਸਟਾਰਟ ਪਤਾ ਨਹੀਂ ਹੁੰਦਾ ਬਾਈ, ਪਤਾ ਨਹੀਂ ਨਹੀਂ, ਠੀਕ ਹੈ ਜੀ। ਕਈ ਬਾਈਆਂ ਦੇ ਆਉਂਦੇ ਫੋਨ ਵੀ ਘੱਟ ਰੇਟ ਵਾਲਾ ਲੈਣਾ ਬਾਈ ਕੋਈ ਟਰੈਕਟਰ। ਬਾਕੀ ਆਪਣੇ ਕੋਲ ਇੱਕ ਟਰੈਕਟਰ ਆਇਆ ਹੋਇਆ ਜੀ ਇੰਡੋ ਫਾਰਮ ਤੀਹ ਅੜਤਾਲੀ, ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਆਹ ਦੇਖੋ ਸਰਵਿਸ ਕਰੀ ਇਹਦੀ ਟਰੈਕਟਰ ਦੀ ਆਪਾਂ ਨੇ, ਛਤਰੀ ਲੱਗੀ ਬਾਈ ਫਾਈਬਰ ਵਾਲੀ। ਇੱਕ ਜਿਹੜਾ ਆਹ ਸਿਸਟਮ ਲਾਉਂਦੇ ਨਾ ਬਾਈ, ਇਹ ਸਾਰਿਆਂ ਨਾਲੋਂ ਵਧੀਆ ਆਲਾ ਨਾ ਤਾਂ ਇਹਨੂੰ ਪਿੱਛੇ ਕੋਈ ਦੇਖਣ 'ਚ ਪ੍ਰੋਬਲਮ ਹੈ, ਆਵਾਜ਼ ਸੁਣਨੇ ਵਾਸਤੇ ਇੰਨੀ ਕੁ ਬਹੁਤ ਹੁੰਦੀ ਆ, ਠੀਕ ਹੈ ਜੀ। ਇਹ ਆਪਣਾ ਤੀਹ ਅੜਤਾਲੀ ਅੜਤਾਲੀ ਐਚ ਪੀ ਦੇ ਵਿੱਚ ਆ ਜਾਂਦਾ ਬਾਈ, ਚੌਦਾਂ ਦੇ ਟਾਇਰ, ਮੁਰਲੇ ਸੱਤ ਪੰਜਾਹ ਦੇ, ਠੀਕ ਹੈ ਜੀ।
ਤੇ ਆਹ ਦੇਖੋ ਬਾਈ, ਬਹੁਤ ਵਧੀਆ ਲੱਗਿਆ ਮੈਨੂੰ ਸਿਸਟਮ, ਆਵਾਜ਼ ਵੀ ਠੀਕ ਹੈ ਇਹਦੀ, ਯਾਨੀ ਕਿ ਸੁਣਨੇ ਜੋਗੀ। ਜਿਹੜਾ ਆਪਾਂ ਬੜਾ ਸਿਸਟਮ ਲਾਉਂਦੇ ਬਾਈ, ਪਿੱਛੇ ਦੇਖਣ 'ਚ ਬਹੁਤ ਪ੍ਰੋਬਲਮ ਆਉਂਦੀ ਆ। ਤੇ ਊਂ ਵੀ ਜਿਹੜੇ ਭਾਰੇ ਸਿਸਟਮ ਆ ਬਾਈ, ਮਗਰਾਲਾਂ ਨੂੰ, ਛਤਰੀਆਂ ਨੂੰ ਛੇਤੀ ਉਹ ਹਿਲਾ ਦਿੰਦਾ ਉਹ। ਠੀਕ ਹੈ ਜੀ, ਇੰਨਾ ਕੁ ਸਿਸਟਮ ਮੇਰੇ ਹਿਸਾਬ ਨਾਲ ਬਹੁਤ ਹੈ ਜੇ ਆਪਾਂ ਨੇ ਆਵਾਜ਼ ਸੁਣਨੀ ਆ। ਤੇ ਜਾਣੀ ਕਿ ਸਭ ਤੋਂ ਮੇਨ ਪ੍ਰੋਬਲਮ ਆ ਜਿਹੜਾ ਬੜੇ ਸਿਸਟਮ ਆ, ਪਿੱਛੇ ਕੋਈ ਚੀਜ਼ ਪਾਉਣੀ ਆ, ਟਰਾਲੀ ਬੈਕ ਕਰਨੀ ਆ, ਬਹੁਤ ਦਿੱਕਤ ਰਹਿੰਦੀ ਆ।
ਇਹਦਾ ਪਰ ਇਹਦਾ ਉਹ ਮਿਲ ਜੂਗਾ, ਚੈਨ ਮਿਲ ਜੂਗਾ।
ਹਾਂਜੀ ਹਾਂਜੀ ਬਾਈ, ਮਿਲ ਜੂਗਾ।
ਇਹਦੇ ਪੂੰਜੀ ਦਾ ਜਈਆਂ ਦੇ ਇੱਕ ਲੈਣ ਤੇ।
ਜਿਹੜਾ ਆਹ ਇਹ ਟਰੈਕਟਰ ਬਾਈ ਆਪਣਾ ਸਾਢੇ ਚਾਰ ਸੌ ਪੰਜ ਸੌ ਘੰਟੇ ਦੇ ਕਰੀਬ ਚੱਲ ਗਿਆ ਤੇ ਸਾਡੇ ਲੋਕਲੇ ਦਿੱਤਾ ਵਾ ਇਹ ਭਰਤਗੜ੍ਹ ਏਰੀਏ ਦੇ ਵਿੱਚ। ਤੇ ਬਾਕੀ ਇਹ ਮਾਡਲ ਦਾ ਬਾਈ ਜਾਣੀ ਕਿ ਸਾਰੇ ਪੱਖ ਨੂੰ ਠੀਕ ਆ, ਤੇਲ ਖਰਚਾ ਵੀ ਜਾਇਜ਼ ਇਹਦਾ। ਇਹ ਸੱਤ ਫੁੱਟ ਅੱਠ ਫੁੱਟ ਰੋਟਾਵੇਟਰ ਬਹੁਤ ਵਧੀਆ ਤਰੀਕੇ ਨਾਲ ਚਲਾ ਦਿੰਦਾ। ਤੇ ਬਾਕੀ ਗੱਲ ਕਰੀਏ ਇਹਦੀ ਰੇਟ ਦੀ ਤਾਂ ਪੰਜ ਲੱਖ ਅੱਸੀ ਹਜ਼ਾਰ ਰੁਪਏ ਦਾ ਰੇਟ ਆ, ਬਾਕੀ ਤਾਂ ਮਾੜਾ ਮੋਟਾ ਮੌਕੇ 'ਤੇ ਵੱਧ ਘੱਟ ਹੋ ਜਾਂਦਾ ਜੀ। ਅੜਤਾਲੀ ਐਚ ਪੀ ਦੇ ਵਿੱਚ ਆ ਜਾਂਦਾ ਬਾਈ ਇਹ। ਬੋਸ਼ ਦਾ ਇਨਲਾਈਨ ਪੰਪ ਆਉਂਦਾ ਜੀ, ਤਿੰਨ ਸਿਲੰਡਰ ਇੰਜਣ ਆ, ਫੰਕਸ਼ਨ ਸਾਰੇ ਹੀ ਇਹ 'ਚ, reverse P T O, double P T O, ਗੇਅਰਾਂ 'ਚ ਡਬਲ ਕਲੱਚ, ਸਾਰਾ ਕੁਛ ਹੈ। ਠੀਕ ਹੈ ਜੀ। ਇਹਦਾ ਜਿਹੜਾ ਪਾਵਰ ਸਟੀਅਰਿੰਗ ਵੀ ਉਹ ਵੀ ਬਾਈ ਡਬਲ ਐਕਟਿੰਗ ਹੈ। ਠੀਕ ਹੈ ਜੀ। ਚੌਦਾਂ ਦੇ ਟਾਇਰ ਆ ਬਾਈ ਇਹਨੂੰ ਮਗਰਲੇ। ਤੇ ਜੇ ਕਿਸੇ ਨੇ ਮਤਲਬ ਕਿ ਪੰਜਾਹ ਐਚ ਪੀ 'ਚ ਲੈਣਾ, ਪੈਸੇ ਜਾਇਜ਼ ਲਾਉਣੇ, ਤਾਂ ਬਹੁਤ ਵਧੀਆ ਟਰੈਕਟਰ ਹੈ, ਅੱਖਾਂ ਮੀਚ ਕੇ ਲੈ ਲਿਓ, ਵਧੀਆ ਚੱਲਦਾ ਹੈ ਨਾ, ਤੇਲ ਖਰਚਾ ਵੀ ਬਹੁਤ ਜਾਇਜ਼ ਹੈ, ਕੰਮ ਸਾਰੇ ਹੀ ਕਰੀ ਜਾਂਦਾ। ਠੀਕ ਹੈ ਜੀ। ਬਾਕੀ ਬਾਈ ਹੋਰ ਵੀ ਟਰੈਕਟਰ ਖੜ੍ਹੇ ਆ ਆਪਣੇ ਕੋਲ ਸੈਕਿੰਡ ਹੈਂਡ ਪੁਰਾਣੇ, ਤੇ ਜੇ ਕਿਸੇ ਵੀਰ ਨੇ ਕੋਈ ਹੋਰ ਪੁਰਾਣਾ ਟਰੈਕਟਰ ਲੈਣਾ ਹੁੰਦਾ ਤਾਂ ਦੇਖ ਲਿਓ ਆ ਕੇ। ਸੋਨਾਲੀਕਾ ਖੜ੍ਹਾ ਜੀ, ਮਹਿੰਦਰਾ ਖੜ੍ਹਾ ਏ, ਕੰਡੋ ਫਾਰਮ ਖੜ੍ਹਾ ਕੋਲ ਤੀਹ ਪੈਂਤੀ, ਤੇ ਆਹ ਟਰੈਕਟਰ ਵੀ ਬਾਈ ਆਪਣੇ ਕੋਲ ਖੜ੍ਹਾ ਹੀ ਆ ਜੇ। ਤਾਂ ਦੋ ਸੌ ਪੰਤਾਲੀ ਜੀਵੋ ਬਾਈ ਮਾਡਲ, ਦੋ ਤਿੰਨ ਵਾਰ ਵੀਡੀਓ ਪਾ ਲਈ ਬਾਈ ਟਰੈਕਟਰ ਦੀ ਇਹਦੀ, ਕਈ ਵੀਰ ਦੇਖਣ ਵੀ ਆਏ ਆ ਟਰੈਕਟਰ ਨੂੰ, ਬਸ ਥੋੜ੍ਹੇ ਬਹੁਤੇ ਪੈਸਿਆਂ ਕਰਕੇ ਬਾਈ ਸੌਦਾ ਰਹਿ ਜਾਂਦਾ ਇਹਦਾ ਵਿਚਾਰੇ ਦਾ। ਤੇ ਮਾਡਲ ਬਾਈ ਹੈ ਜੀ। ਤੇ ਗੱਲ ਕਰੀਏ ਟਰੈਕਟਰ ਦੇ ਰੇਟ ਦੀ, ਰੇਟ ਆਪਾਂ ਨੇ ਦੱਸਿਆ ਹੋਇਆ ਵੀਡੀਓ 'ਚ ਆਲਰੇਡੀ, ਐਨ ਓ ਸੀ ਕਾਗਜ਼ ਪੱਤਰ ਸਾਰੇ ਮਿਲ ਜਾਣਗੇ ਇਹਦੇ ਜੋ ਵੀ। ਲੋ ਜੀ ਬਾਈ, ਆਹ ਟਰੈਕਟਰ ਆਪਾਂ ਨੇ ਕੱਲ੍ਹ ਪਾਇਆ ਸੀ ਬਲੌਗ ਦੇ ਵਿੱਚ, ਛੱਤੀ ਸੌ ਦੋ ਦੋ ਹਜ਼ਾਰ ਅਠਾਰਾਂ ਮਾਡਲ। ਕਈ ਸਾਰੇ ਵੀਰਾਂ ਦੇ ਫੋਨ ਆਏ ਜੀ ਕੱਲ੍ਹ, ਇੱਕ ਵੀਰਾਂ ਨਾਲ ਆਪਣੀ ਗੱਲ ਵੀ ਹੋਈ ਹੈ ਜੀ। ਤੇ ਅੱਜ ਟਰੈਕਟਰ ਲੈ ਚੱਲੇ ਘਰ ਨੂੰ ਬਾਈ, ਇਹ ਘਰਾਂ ਕੰਮ ਆ ਥੋੜ੍ਹਾ ਜਿਹਾ, ਚਰੀ ਚੁਰੀ ਜਿਹੀ ਬੀਜਣੀ ਆ ਥੋੜ੍ਹੀ ਜਿਹੀ। ਤੇ ਟਰੈਕਟਰ ਬਹੁਤ ਸਾਫ਼ ਹੈ ਬਾਈ, ਨਾਲ ਦੇ ਟਾਇਰ ਆ ਟਰੈਕਟਰ ਨੂੰ, ਬਹੁਤ ਸਾਂਭਿਆ ਹੋਇਆ ਟਰੈਕਟਰ ਹੈ, ਪੰਦਰਾਂ ਸੌ ਘੰਟੇ ਚੱਲਿਆ ਵਾ ਟਰੈਕਟਰ ਇਹਦੇ ਨਾਲ। ਤੇ ਅੱਜ ਇਹਨੂੰ ਘਰ ਨੂੰ ਲੈ ਜਾਣਾ, ਇੱਕ ਦੋ ਦਿਨ ਘਰੇ ਰੱਖਦੇ ਇਹਨੂੰ, ਫਿਰ ਦੇਖਦੇ ਹਾਂ ਕਿਆ ਬਣਦਾ ਜੀ ਇਹਦਾ। ਠੀਕ ਹੈ ਜੀ। ਬਾਕੀ ਤੁਹਾਨੂੰ ਸਭ ਨੂੰ ਪਤਾ ਹੀ ਆ ਬਾਈ, ਪੁਰਾਣਾ ਟਰੈਕਟਰ ਵੀ ਆਪਾਂ ਲੈਂਦੇ ਹਾਂ ਜੀ। ਕਿਸੇ ਵੀਰ ਨੇ ਕੋਈ ਪੁਰਾਣਾ Tractor sale ਕਰਨਾ ਹੁੰਦਾ ਤਾਂ ਜ਼ਰੂਰ ਦੱਸਿਆ ਕਰੋ। ਮੇਰਾ ਨੰਬਰ ਥੱਲੇ ਮੈਂਸ਼ਨ ਹੁੰਦਾ ਸਕਰੀਨ ਦੇ ਉੱਤੇ, ਆਪਣਾ ਜੋ ਵੀ ਹੁੰਦਾ ਹਿਸਾਬ ਤਾਂ ਆਪਣਾ ਟਰੈਕਟਰ ਦੱਸ ਦਿਆ ਕਰੋ ਜੀ।
ਕਈ ਸਾਰੇ ਵੀਰਾਂ ਦੀਆਂ ਫੋਟੋਆਂ ਵੀ ਆਉਂਦੀਆਂ, ਵੀਡੀਓ ਬਹੁਤ ਵੀਰ ਪਾਉਂਦੇ ਆ। ਜਿਹੜੇ ਵੀਰੇ ਦੂਰ ਵਾਲੇ ਟਰੈਕਟਰ ਆ, ਉਹ ਅਸੀਂ ਥੋੜ੍ਹਾ ਜਿਹਾ ਲੈਣ 'ਤੇ ਉਹ ਕਰਦੇ ਆ। ਕਈ ਵਾਰ ਦੂਰ ਬਾਈ ਦੇਖਣ ਨਹੀਂ ਜਾ ਹੁੰਦਾ ਟਰੈਕਟਰ। ਅਸੀਂ ਜ਼ਿਆਦਾਤਰ ਆਪਣਾ ਲੋਕਲ ਹੀ ਟਰੈਕਟਰ ਲੈ ਕੇ ਖੁਸ਼ ਹਾਂ ਜੀ। ਸੌ ਡੇਢ ਸੌ ਕਿਲੋਮੀਟਰ ਤੱਕ ਵੀ ਟਰੈਕਟਰ ਲੈ ਲੈਣੇ। ਬਾਕੀ ਕਈ ਵੀਰ ਗੰਗਾ ਨਗਰ ਤੋਂ, ਰਾਜਸਥਾਨ ਤੋਂ, ਇੰਨੀ ਦੂਰ ਬਾਈ ਔਖਾ ਹੋ ਜਾਂਦਾ, ਕੋਈ ਬਾਹਰਲੇ ਨੰਬਰ ਸਾਡੇ ਟਰੈਕਟਰ ਵਿਕਦੇ ਵੀ ਘੱਟ ਨੇ ਬਾਈ। ਠੀਕ ਹੈ ਜੀ। ਅਤੇ ਬਾਕੀ ਜਿਹੜੇ ਵੀਰ ਬਾਈ ਆਪਣੀ ਵੀਡੀਓ ਦੇਖਦੇ ਆ, ਪਿਆਰ ਕਰਦੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਅਤੇ ਬਾਹਰੋਂ ਬਹੁਤ ਵੀਰ ਐਨ ਆਰ ਆਈ ਫੋਨ ਕਰਦੇ, ਉਹਨਾਂ ਦਾ ਵੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਅਤੇ ਬਾਕੀ ਠੀਕ ਹੈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ ਅਤੇ ਆਪਣੇ YouTube channel Jaggu Mahal ਨੂੰ ਕਰਿਆ ਕਰੋ ਸਬਸਕ੍ਰਾਈਬ। ਅਤੇ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੇਂ ਵੀਡੀਓ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।